Bhana sidhu 10 ਤਰੀਕ ਨੂੰ ਜੇਲ੍ਹ ਚੋਂ ਬਾਹਰ ਆਵੇਗਾ ਜਾਂ ਨਾ? ਜੇਲ੍ਹ ਦੇ ਅੰਦਰ ਭਾਨੇ ਨਾਲ ਕਿਸ ਦੀ ਹੋਈ ਮੁਲਾਕਾਤ, ਭਾਨੇ ਨੇ ਕੀ ਦਿੱਤਾ ਸੁਨੇਹਾ? ਪਿੰਡ ਕੋਟਦੂਨੇ ਦੇ ਸਰਪੰਚ ਤੋਂ ਸੁਣੋ ਕੁਝ ਵੱਡੀਆਂ ਗੱਲਾਂ, ਅਸਲੀ ਸੱਚ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਜੱਟ ਬਾਬੇ ਟੈਲੀਵਿਜ਼ਨ ਦੇਖ ਰਹੇ ਹੋ। ਦੋਸਤੋ, ਬਾਈ ਭਾਨੇ ਸਿੱਧੂ ਦਾ ਮੁੱਦਾ ਕਈ ਦਿਨਾਂ ਤੋਂ ਚਰਚਾ ਦੇ ਵਿੱਚ ਬਣਿਆ ਹੋਇਆ। 3 ਤਰੀਕ ਨੂੰ ਵੱਡਾ ਇਕੱਠ ਸੀ ਜਿਹੜਾ ਰੱਖਿਆ ਗਿਆ। ਉਦੋਂ ਲੋਕਾਂ ਦੀ ਮੰਗ ਸੀ ਕਿ ਭਾਨੇ ਸਿੱਧੂ ਨੂੰ ਅੱਜ ਰਿਹਾ ਕਰਾ ਕੇ ਨਾਲ ਹੀ ਲੈ ਕੇ ਚੱਲਾਂਗੇ, ਪਰ ਸ਼ਾਮ ਨੂੰ ਖਬਰ ਆਉਂਦੀ ਆ, ਬਾਈ ਲੱਖਾ ਸਿਧਾਣਾ ਐਲਾਨ ਕਰਦਾ ਹੈ ਕਿ ਭਾਨੇ ਸਿੱਧੂ ਨੂੰ 10 ਤਰੀਕ ਤੱਕ ਪੁਲਿਸ ਦੇ ਨਾਲ ਗੱਲਬਾਤ ਹੋਈ ਹੈ ਕਿ ਛੱਡਣਗੇ। ਬਹੁਤ ਸਾਰੇ ਲੋਕਾਂ ਦੀ ਨਾਰਾਜ਼ਗੀ ਵੀ ਰਹੀ ਕਿ ਸਮਾਨ ਬੰਨ੍ਹ ਕੇ ਲੈ ਕੇ ਆਏ ਸੀ, ਇਸ ਤਾਂ ਘਰੋਂ ਰਾਤ ਦੀ ਤਿਆਰੀ ਕਰਕੇ ਆਏ ਸੀ, ਜੇ ਥੋੜਾ ਸਮਾਂ ਹੋਰ ਚੱਲਦਾ ਰਹਿੰਦਾ ਧਰਨਾ ਤਾਂ ਹੱਥਾਂ ਪੈਰਾਂ ਦੀ ਪਾਏ ਜਾਣੇ ਸੀ ਪ੍ਰਸ਼ਾਸਨ ਨੂੰ। ਭਾਨੇ ਨੂੰ ਨਾਲ ਲੈ ਕੇ ਜਾਣਾ ਸੀ, ਗੁੱਸਾ ਸੀ ਕਿ ਇਸ ਤਰ੍ਹਾਂ ਕਿਉਂ ਕਰਿਆ। ਚਲੋ ਕੋਈ ਗੱਲ ਨਹੀਂ, ਕਹਿੰਦੇ 10 ਤਰੀਕ ਵੀ ਆ ਗਈ, 10 ਵੀ ਆਏ ਗਈ। ਹੁਣ ਆਪਾਂ ਕੋਟਦੂਨੇ ਬੈਠੇ ਆ, ਪਿੰਡ ਕੋਟਦੂਨਾ ਦੇ ਸਰਪੰਚ ਸਾਹਿਬ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਭਾਈ ਤਰੀਕ ਆ ਗਈ, ਭਾਨਾ ਤਾਂ ਆਇਆ ਨਹੀਂ। ਸਰਪੰਚ ਸਾਹਿਬ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ। ਤੇ ਹਾਂਜੀ ਬਾਈ,
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ। ਤੇ ਗੱਲ ਇਹ ਆ, 10 ਤਰੀਕ ਆ ਗਈ, ਤੁਹਾਡੇ ਨਾਲ ਵੀ ਗੱਲਬਾਤ ਹੋਈ, ਉਹ ਮਿਲ ਕੇ ਫੈਸਲਾ ਲਿਆ ਹੋਊਗਾ ਵੀ ਕਿੱਦਣ ਚੱਕਿਆ ਉਦੋਂ ਧਰਨਾ, ਰੋਜ਼ ਰੋਜ਼ ਤਾਂ ਧਰਨੇ ਲੱਗਦੇ ਨਹੀਂ ਹੈਗੇ, ਭਾਨਾ ਹਲੇ ਆਇਆ ਨਹੀਂ ਹੈਗਾ, ਸਥਿਤੀ ਕਿੱਥੇ ਖੜੀ ਆ?
ਅੱਜ ਹੈਗੀ 8 ਤਰੀਕ, ਕੱਲ੍ਹ ਨੂੰ ਹੈਗੀ ਜਥੇਬੰਦੀਆਂ ਦੀ ਮੀਟਿੰਗ।
ਹਾਂ, ਠੀਕ ਹੈ,
ਠੀਕ ਹੈ, ਮੀਟਿੰਗ ਤੋਂ ਬਾਅਦ 10 ਤਰੀਕ ਨੂੰ ਬਾਈ ਆਊ ਬਾਈ, ਪੱਕਾ ਯਕੀਨ ਆ ਸਾਨੂੰ, ਪੂਰੀ ਉਮੀਦ ਆ, ਫੁੱਲ ਉਮੀਦ ਹੈ।
ਉਮੀਦ ਹੈਗੀ ਆ, ਪਰ ਲੋਕ ਕਹਿੰਦੇ ਵੀ ਯਕੀਨ ਨਹੀਂ ਕਰਿਆ ਜਾ ਸਕਦਾ, ਲੋਕਾਂ ਨੂੰ ਥੋੜੀ ਜਿਹੀ ਘੱਟ ਉਮੀਦ। ਕਿਉਂ ਤੁਸੀਂ ਐਂ ਦੱਸੋ ਇੱਕ ਗੱਲ, ਤੁਸੀਂ 10 ਨੂੰ ਕਹਿੰਦੇ ਹੋ, ਕਿਹੜੇ ਤਰੀਕੇ ਨਾਲ 10 ਨੂੰ ਆ ਜਾਊਗਾ? ਕਹਿੰਦੇ ਕਿਉਂਕਿ ਝੋਟੇ ਨੇ ਵੀ ਕਈ ਸਵਾਲ ਚੱਕੇ ਨੇ, ਕਹਿੰਦਾ ਵੀ ਅੱਡੋ ਅੱਡ ਨੇ, ਕਿਹੜੇ FIR ਕਰਤਾ ਨੇ ਅੱਡੋ ਅੱਡ ਨੇ, ਚਾਰ ਥਾਵੇਂ ਅਗਰ ਪਰਚਾ ਹੋਇਆ ਅੱਡੋ ਅੱਡ ਸ਼ਹਿਰਾਂ ਦੇ ਵਿੱਚ ਪਰਚਾ ਹੋਇਆ। ਹੁਣ ਉਹ ਥੋੜੀ ਜਿਹੀ ਇੱਕ ਇਹ ਜਾਣਕਾਰੀ ਵੀ ਦਿਓ ਵੀ ਪਰਚੇ ਕੈਂਸਲ ਹੋਣਗੇ ਜਾਂ ਕਿਵੇਂ ਇੱਕ ਮੁਚਲਕਾ ਜਾਂ ਭਰਾ ਕੇ ਛੱਡਦੇ ਹੁੰਦੇ ਨੇ ਉਸ ਤਰੀਕੇ ਨਾਲ ਹੋਊਗਾ ਕੰਮ, ਕਿਵੇਂ ਹੋਊਗੀ ਪੂਰੀ ਗੱਲਬਾਤ ਇਹ?
ਇਹ ਗੱਲ ਇਹ ਹੈ ਜੀ, ਜਿਹੜੀ ਆਪਣੀ 10 ਤਰੀਕ ਦੀ ਕਾਲ ਹੈ, ਅਫਸਰ ਆਏ ਸੀ ਵੱਡੇ ਵੱਡੇ ਉੱਥੇ, ਸਭ ਨੂੰ ਪਤਾ ਹੀ ਹੈ ਹਨਾ, DIG ਤੋਂ ਲਾ ਕੇ ਸਾਰਿਆਂ ਨੇ, ਉਹਨਾਂ ਨੇ ਆਪਦੇ ਮੂੰਹੋਂ ਬੋਲ ਕੇ ਗਏ ਨੇ ਵੀ ਪਰਚੇ ਅਸੀਂ ਰੱਦ ਕਰਾਂਗੇ, ਬਾਈ ਨੂੰ 10 ਤਰੀਕ ਨੂੰ ਅਸੀਂ ਬਾਹਰ ਕੱਢਾਂਗੇ।
ਹਾਂ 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 ਹਾਂ
ਠੀਕ ਹੈ, ਲਿਖਤੀ ਰੂਪ ਦੇ ਵਿੱਚ ਦਿੱਤਾ ਹੋਇਆ।
ਹਾਂ
ਲੱਖੇ ਹੋਰੀ ਬਾਈ ਅਜੇ ਤੱਕ ਕਿਉਂਕਿ ਸਾਰੇ ਫੜੇ ਗਏ ਸੀਗੇ, ਲੱਖੇ ਹੋਰੀ ਬਾਈ ਹੋਰੀ ਉੱਥੇ, ਕਾਕੇ ਹੋਰੀ ਸੀਗੇ, ਸਾਰੇ ਸੀਗੇ ਉੱਥੇ ਜਥੇਬੰਦੀਆਂ ਵਾਲੇ, ਉਹਨਾਂ ਨਾਲ ਹੀ ਉੱਥੇ ਮੀਟਿੰਗ ਹੋਈ ਆ ਬਹਿ ਕੇ, ਉਹਨਾਂ ਨਾਲ ਹੀ ਫੈਸਲਾ ਹੋਇਆ।
ਹਾਂ।
10 ਤਰੀਕ ਨੂੰ ਬਾਈ ਨੇ ਬਾਹਰ ਆ ਜਾਣਾ।
ਲੱਗਦਾ ਵੀ 10 ਤਰੀਕ ਨੂੰ ਆ ਜਾਊਗਾ, ਪਰਸੋਂ ਤੱਕ ਆ ਜਾਊਗਾ ਬਾਹਰ।
ਹਾਂ ਹਾਂ ਹਾਂ, ਪਰਸੋਂ ਨੂੰ ਬਾਈ।
ਕੋਈ ਕਿਸੇ ਨਾਲ ਗੱਲਬਾਤ ਹੋਈ ਹੋਵੇ ਕਿ ਪੁਲਿਸ ਕੁਝ ਕਰ ਰਹੀ ਆ, ਅਪਡੇਟ ਕੋਈ ਪਹੁੰਚੀ, ਕਿਸੇ ਕੋਰਟ ਦਾ ਕੁਝ ਆਇਆ ਹੋਵੇ, ਕੋਈ ਤਰੀਕ ਪੇਚੀ ਜਾਂ ਭਾਨੇ ਨਾਲ ਅੰਦਰ ਗੱਲਬਾਤ ਹੋਈ ਹੋਵੇ, ਕੁਝ ਪਤਾ ਤਾਂ ਲੱਗਿਆ ਹੋਊਗਾ, ਕੁਝ ਕੋਈ ਜਾਣਕਾਰੀ ਤਾਂ ਮਾੜੀ ਮੋਟੀ ਹੋਣੀ ਚਾਹੀਦੀ ਆ।
ਨਹੀਂ, ਜਾਣਕਾਰੀ ਉੱਦੇ ਦੀ ਦਿੱਤੀ ਹੋਈ ਹੈ, ਲਿਖਤੀ ਰੂਪ ਚ ਦਿੱਤਾ ਹੋਇਆ ਜੀ ਉਹਨਾਂ ਨੇ।
ਤਾਂ ਉਸੇ ਤੇ ਬੈਠੇ ਹੋ ਵੀ ਇਕੱਲਾ ਲਿਖਤੀ ਰੂਪ ਦਿੱਤਾ ਹੋਇਆ, ਹੋਰ ਅਜੇ ਕੋਈ ਅੰਦਰਗਤੀ ਕੋਈ ਗੱਲ ਪਤਾ ਲੱਗੀ ਹੋਵੇ ਵੀ ਪੁਲਿਸ ਨੇ ਕੋਈ ਸਟੈਪ ਅੱਗੇ ਵਧਾਇਆ ਜਾਂ ਸਿਰਫ ਉਹ ਲਿਖਤੀ ਰੂਪ ਚ ਕਿਹੜਾ ਹੈਗਾ ਉਹੀ ਆਪਣੇ ਲਵੇ ਹਲੇ?
ਹਾਂ ਦੇਖੋ, ਉਹੀ ਆਪਣੇ ਲਵੇ ਸਭ ਤੋਂ ਵੱਡੀ ਗੱਲ ਹੁੰਦੀ ਆ ਜ਼ਬਾਨ ਦੀ, ਵਿਸ਼ਵਾਸ ਦੀ।
ਹਾਂ ਹਾਂ
ਆਪਾਂ ਵਿਸ਼ਵਾਸ ਕੀਤਾ ਅਫਸਰਾਂ ਤੇ, ਲੋਕਾਂ ਤੋਂ ਗਾਲਾਂ ਵੀ ਲੈਤੀਆਂ ਨੇ ਵੀ ਦਿਨ ਵੱਧ ਪਾਤੇ।
ਹਾਂ ਹਾਂ ਹਾਂ
ਠੀਕ ਹੈ, ਜੇ ਅਸੀਂ ਦਿਨ ਵੱਧ ਨਾ ਪਾਉਂਦੇ, ਹੋ ਸਕਦਾ ਵੀ ਹਲਚਲ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਂਦਾ ਨਾ। ਸਰਕਾਰਾਂ ਦੇ ਮੰਨਣੀ ਪੈਂਦੀ ਆ ਸਰਕਾਰਾਂ ਦੀ ਵੀ, ਅਸੀਂ ਨਹੀਂ ਚਾਹੁੰਦੇ ਵੀ ਇੱਥੇ ਖੂਨ ਖਰਾਬੇ ਹੋਣਾ ਨਾ, ਵੀ 5-7 ਦਿਨਾਂ ਦਾ ਕੀ ਹੁੰਦਾ, ਅੱਜ 8 ਤਰੀਕ ਹੋ ਗਈ, ਪਰਸੋਂ ਨੂੰ 10 ਤਰੀਕ ਹੈ।
ਹਾਂ, ਬਿਲਕੁਲ। ਚਲੋ ਮੰਨ ਲੈਂਦੇ ਆ ਵੀ 10 ਤਰੀਕ ਨੂੰ ਆ ਜਾਊਗਾ, ਪਰ ਇੱਕ ਪਾਸਾ ਆਪਾਂ ਇਹ ਵੀ ਮੰਨ ਕੇ ਚੱਲਦੇ ਆ ਜੇ ਨਹੀਂ ਆਉਂਦਾ ਫੇਰ?
ਫਿਰ ਬਾਈ ਲੋਕ ਫੈਸਲਾ ਕਰਨਗੇ ਉਹਦਾ, ਜਥੇਬੰਦੀਆਂ ਫੈਸਲਾ ਕਰਨਗੀਆਂ।
ਹਾਂ,
ਠੀਕ ਹੈ।
ਹਾਂ,
ਮੈਂ ਤਾਂ ਮੇਰੇ ਹਿਸਾਬ ਨਾਲ ਤਾਂ ਸਰਕਾਰ ਨੂੰ ਬੇਨਤੀ ਕਰਦਾ ਇਹ ਚੀਜ਼ ਨੂੰ ਨਾ ਵਧਾਇਆ ਜਾਵੇ। ਇਹ ਗਾਹਾਂ ਫੋੜੇ ਤੋਂ ਲੈ ਕੇ ਗਾਹਾਂ ਤੱਕ ਵਧੀ ਜਾਣਾ, ਫਿਰ ਇਹ ਫਿਰ ਆਰਾਮ ਆਉਣ ਵਾਲਾ ਕੰਮ ਨਹੀਂ ਹੋਣਾ।
ਠੀਕ ਹੈ,
ਫਿਰ ਜਿਹੜੇ ਲੋਕ ਨੇ, ਇਹ ਲੋਕ ਜੋ ਸੜਕਾਂ ਤੇ ਆ ਜਾਣਗੇ ਨਾ, ਫਿਰ ਬਹੁਤ ਔਖਾ ਹੋ ਜਾਊਗਾ।
ਔਖਾ ਹੋ ਜਾਊਗਾ।
ਹਾਂ, ਉਹਦੇ ਵੀ ਅਸੀਂ 350 ਮੁੰਡਾ ਨਾਲ ਫੜਿਆ ਹੋਇਆ ਸੀ ਬਾਲੀਆਂ ਥਾਣੇ 'ਚ। ਅਸੀਂ ਬਹੁਤ ਉੱਥੇ 15 ਪੁਲਿਸ ਆਏ ਸੀ। ਜੇ ਅਸੀਂ ਚਾਹੁੰਦੇ ਅਸੀਂ ਕੰਧਾਂ ਵੀ ਟੱਪ ਸਕਦੇ ਸੀ, ਪਰ ਅਸੀਂ ਬਹੁਤ ਰੋਕ ਰੋਕ ਕੇ ਰੱਖਿਆ ਕੰਮ ਵੀ ਮਾਹੌਲ ਖਰਾਬ ਨਾ ਹੋ ਜਾਏ ਯਾਰ, ਸਾਡੇ ਤੇ ਕਿਤੇ ਗੱਲ ਨਾ ਆ ਜਾਏ ਨਾ ਵੀ ਯਾਰ ਇਹ ਆਪ ਹੀ ਖਰਾਬ ਕਰੀ ਜਾਂਦੇ ਨੇ।
ਹਾਂ,
ਅਸੀਂ ਬਹੁਤ ਪਿਆਰ ਨਾਲ ਰੱਖਿਆ ਸਾਰੇ ਮੁੰਡਿਆਂ ਨੂੰ। ਉਹਦੇ ਅਸੀਂ ਬਈ 3 ਕਿੱਲੇ ਪਿੱਛੇ ਸੀਗੇ ਆਪਣੇ ਮੰਤਰੀ ਸਾਹਿਬ ਦੀ ਕੋਠੀ ਤੋਂ।
ਸੋਨੂੰ ਕਿੱਥੇ ਫੜਿਆ ਗਿਆ ਉਦਣ? ਅੱਛਾ,
ਹਾਂ, ਅਸੀਂ ਸਾਡਾ ਮਿੱਤਰ ਆ ਉੱਥੇ, ਉਹਦੀ ਕੋਠੀ 'ਚ ਬੈਠੇ ਸੀ ਅਸੀਂ।
ਉੱਥੇ ਬੈਠੇ ਸੀ।
ਹਾਂ, ਰਾਤ ਨੂੰ ਅਸੀਂ 2 ਵਜੇ ਗਏ ਸੀ ਤੇ 8:30 ਵਜੇ ਅਸੀਂ ਉੱਥੇ 4 ਸਵੇਰੇ ਸਾਨੂੰ ਘੇਰਾ ਪਾਇਆ ਬਾਈ ਉਹਨਾਂ ਨੇ।
ਠੀਕ ਹੈ ਬਾਈ। ਤੇ ਬਾਈ ਤੁਸੀਂ ਨੇ ਸੁਣਿਆ ਸਰਪੰਚ ਸਾਹਿਬ ਦਾ ਇਹ ਕਹਿਣਾ ਕਿ 10 ਤਰੀਕ ਨੂੰ ਜਿਹੜਾ ਹੈਗਾ bhaana ਬਾਹਰ ਆ ਜਾਊਗਾ, ਇਹਨਾਂ ਨੂੰ ਯਕੀਨ ਆ। ਦੂਜੇ ਪਾਸੇ ਜਥੇਬੰਦੀਆਂ ਦੀ ਮੀਟਿੰਗ ਆ ਕੱਲ੍ਹ ਨੂੰ। ਜਥੇਬੰਦੀਆਂ ਦੀ ਜਿਹੜੀ ਮੀਟਿੰਗ ਹੈ, ਕਿਉਂ ਬੁਲਾਉਣੀ ਪਈ ਅਚਾਨਕ ਜਥੇਬੰਦੀਆਂ ਦੀ ਮੀਟਿੰਗ?
ਜਥੇਬੰਦੀਆਂ ਦੀ ਮੀਟਿੰਗ ਇਹ ਹੈ ਜੀ ਵੀ ਅਸੀਂ ਚਾਹੁੰਦੇ ਨਹੀਂ ਵੀ ਸੜਕਾਂ ਤੇ ਬਾਹਲੀ ਹੁੱਲੜਬਾਜ਼ੀ ਹੋਵੇ।
ਹਾਂ
ਉਹਦਾ ਅਸੀਂ ਵਿਚਾਰ ਵਟਾਂਦਰਾ ਕਰਨਾ ਵੀ ਬਾਈ ਨੂੰ ਕਿੱਥੇ ਲਿਆਈਏ, ਕਿੱਥੇ ਅਸੀਂ ਲੋਕਾਂ ਨੂੰ ਉਹਨੂੰ ਮਿਲਾ ਸਕਦੇ ਹਾਂ ਖੁੱਲੇ ਥਾਂ 'ਚ ਕਿਤੇ। ਜਿਹੜੇ ਕੱਲ੍ਹ ਨੂੰ ਹੋਣੀਆਂ ਮੀਟਿੰਗਾਂ ਹੋਣੀਆਂ ਜਥੇਬੰਦੀਆਂ ਦੀਆਂ ਹੋਣਗੀਆਂ, ਵੀ ਅਸੀਂ ਬਾਈ ਨੂੰ ਕੌਣ ਲੈ ਕੇ ਆਊਗਾ, ਜਥੇਬੰਦੀਆਂ ਲੈ ਕੇ ਆਉਣਗੀਆਂ, ਕੀ ਕਰਨਾ, ਉਹਦਾ ਸਾਰਾ ਪਲੈਨਿੰਗ ਬਣਾਉਣਾ ਕੱਲ੍ਹ ਨੂੰ।
ਹਾਂ ਬਾਈ, ਕਿਹੜੀ ਜੇਲ੍ਹ ਚ ਆ bhaana ਇਸ ਸਮੇਂ?
ਇਸ ਟਾਈਮ ਹੈਗਾ ਮੇਰੇ ਕੋਲ ਜੀ ਉਹ।
ਮਲੇਰਕੋਟਲੇ ਤੇ ਮਿਲ ਕੇ ਆਇਆ ਕੋਈ ਭਾਨੇ ਨੂੰ?
ਹਾਂਜੀ, ਹਾਂ ਬਈ, ਆਮਨਾ ਵੀਰਾ ਮਿਲ ਕੇ ਆਇਆ ਸੀ, ਉਹਦੀ ਮੁਲਾਕਾਤ ਕਰਨ ਦਿੱਤੀ ਸੀ।
ਕਦੋਂ? ਅੱਜ ਕੱਲ੍ਹ ਚ ਕਿਤੇ?
ਹਾਂ, ਪਰਸੋਂ ਉੱਥੇ ਗਿਆ ਸੀ, ਪਰਸੋਂ ਦੀ ਗੱਲ।
ਕੀ ਕਹਿੰਦਾ, ਕਿਵੇਂ ਆ bhaana ਅੰਦਰ, ਕੀ
ਠੀਕ ਆ ਬਾਈ, ਓਕੇ ਆ, ਉਹ ਕਹਿੰਦਾ ਚੜ੍ਹਦੀ ਕਲਾ ਹੈ, ਲੜਾਈ ਲੜਦੇ ਰਹਾਂਗੇ, ਲੋਕਾਂ ਦਾ ਸਾਥ ਦਿੰਦੇ ਰਹਾਂਗੇ ਬਾਈ।
ਉਹ ਵੀ ਕਾਇਮ ਆ? ਠੀਕ ਹੈ। ਤੇ ਤੁਸੀਂ ਵੀ ਦੇਖਿਆ ਕਿਵੇਂ ਭਾਨੇ ਦੇ ਹੱਕ 'ਚ ਬੜੇ ਮਤਲਬ ਖੁੱਲ ਕੇ ਆਏ ਹੋ, ਹੈਨਾ? ਚਾਹੇ ਇਸ ਮੁੱਦੇ 'ਚ ਆਪਾਂ ਨੇ ਦੇਖਿਆ ਪਾਰਟੀਬਾਜ਼ੀ ਕੋਈ ਨਹੀਂ ਹੈਗੀ, ਚਾਹੇ ਤੁਸੀਂ ਕਿਸੇ ਹੋਰ ਪਾਰਟੀ ਦੇ ਹੋ ਜਾਂ ਕਿਸੇ ਨਾਲ ਵੀ ਚੱਲਦੇ ਹੋ, ਤੁਸੀਂ ਵੀ ਪੂਰਾ ਡਟ ਕੇ ਸਾਥ ਦਿੱਤਾ, ਹੈ ਨਾ?
ਹੂੰ ਹੂੰ ਦਿੱਤਾ ਬਾਈ। ਹਾਂ,
ਕਾਰਨ ਕੀ ਸੀ ਵੀ bhaana ਸਹੀ ਉਸ ਤੇ ਖੜਾ ਸੀ ਜਾਂ ਯਾਰੀ ਦੋਸਤੀ ਸੀ ਤਾਂ ਕਰਕੇ, ਜਾਂ ਮੁੱਦਾ ਸਹੀ ਸੀ?
ਅਸਲ ਬਈ ਨਾ ਜਿਹੜਾ ਕਾਰਨ ਕੀ ਆ ਨਾ, ਮੈਂ ਪਿੰਡ ਦਾ ਸਰਪੰਚ ਆ, ਦੇਖ ਹਨਾ, 42 4000 ਵਾਂਗੂ ਵੋਟ ਆ ਸਾਡੇ।
ਹਾਂ, ਠੀਕ ਹੈ ਬਾਈ,
ਮੈਂ ਨਹੀਂ ਚਾਹੁੰਦਾ ਮੇਰੀ ਟਰਨ ਦੇ ਵਿੱਚ ਮੇਰੇ ਪਿੰਡ ਦੀ ਬੇਇੱਜ਼ਤੀ ਹੋਵੇ ਬਿਨਾਂ ਗੱਲ ਤੋਂ ਹੋਵੇ।
ਬੇਇੱਜ਼ਤੀ ਹੋਵੇ। ਹਾਂ ਹਾਂ,
ਗੱਲ ਤੇ ਹੋ ਜਾਏ ਉਹ ਦੁੱਖ ਨਹੀਂ, ਪਰ ਬਿਨਾਂ ਗੱਲ ਤੋਂ ਮੈਂ ਕਿਸੇ ਦੀ ਬੇਇੱਜ਼ਤੀ ਨਹੀਂ ਹੋਣ ਦਿੰਦਾ। ਪਿਛਲੀ ਵਾਰ ਦੇਖੋ ਮੈਂ ਪ੍ਰੋਡਿਊਸਰ ਨਾਲ ਵੀ ਖੜਾ ਸੀ, ਮੈਂ ਲੋਕਾਂ ਤੋਂ ਗਾਲਾਂ ਵੀ ਲਿੱਤੀਆਂ ਸੀ ਉਦੋਂ, ਪਈਆਂ ਸੀ ਨਾ ਗਾਲਾਂ, ਪਰ ਉੱਥੇ ਵੀ ਮੈਂ ਸਹੀ ਸੀ ਕਿਉਂਕਿ ਉਹਨਾਂ ਨੇ ਮੈਨੂੰ ਪੁੱਛ ਕੇ ਆ ਕੇ ਪਿੰਡ 'ਚ ਨਹੀਂ ਵੜੇ ਸੀ ਉਹ।
ਬਿਲਕੁਲ ਸਹੀ ਗੱਲ। ਬਹੁਤ ਗਾਲਾਂ ਪਈਆਂ ਸਰਪੰਚ ਸਾਹਿਬ। ਹਾਂ ਹਾਂ
ਚਲੋ ਮੈਂ ਲੋਕ ਸਹੀ, ਮੈਂ ਗਲਤ ਸੀ, ਐਂ ਮੰਨ ਕੇ ਚਲੋ, ਪਰ ਮੈਂ ਪਿੰਡ ਪਿੱਛੇ ਸਟੈਂਡ ਲੈਤਾ।
ਹਾਂ, ਲੈਣਾ ਪੈਂਦਾ ਪਿੰਡ ਪਿੱਛੇ ਲੈਣਾ ਪੈਂਦਾ।
ਲੈਣਾ ਪੈਂਦਾ ਬਾਈ, ਚੰਗੇ ਮਾੜੇ ਵੀ ਲੈਣਾ ਪੈਂਦਾ, ਚੰਗੇ ਪਿੱਛੇ ਵੀ ਲੈਣਾ ਪੈਂਦਾ, ਮਾੜੇ ਪਿੱਛੇ ਵੀ ਲੈਣਾ ਪੈਂਦਾ।
ਬਿਲਕੁਲ, ਧੰਨਵਾਦ ਸਰਪੰਚ ਸਾਹਿਬ, ਲੰਬੀ ਨਹੀਂ ਲੈ ਕੇ ਜਾਵਾਂਗੇ ਗੱਲਬਾਤ।
ਹਾਂਜੀ,
ਤਾਂ ਦੋਸਤੋ ਸਰਪੰਚ ਸਾਹਿਬ ਨੇ ਦੱਸਿਆ ਕਿ 10 ਤਰੀਕ ਨੂੰ bhaana ਆਪਣੇ ਵਿੱਚ ਆ ਜਾਊਗਾ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਨਾ ਇਹੋ ਜਿਹੇ ਕਿਹਾ ਸੀ ਕਿ ਯਾਰ 10 ਤਰੀਕ ਨੂੰ bhaana ਸ਼ਾਇਦ ਨਾ ਆਵੇ।
ਕੱਲ ਨੂੰ ਸਾਰੇ ਮੀਡੀਆ ਰਾਹੀਂ, ਤੁਹਾਡੇ ਰਾਹੀਂ ਜਥੇਬੰਦੀਆਂ ਦੀ ਜਦੋਂ ਮੀਟਿੰਗ ਹੋ ਗਈ ਉਦੋਂ ਸਾਰਾ ਪ੍ਰੋਗਰਾਮ ਪਾ ਦੇਣਾ ਆਪਾਂ ਵੀ ਕਿਵੇਂ ਕਿਵੇਂ ਕਿੱਥੇ ਖੜਨਾ ਹੈ, ਕਿੱਥੇ ਬੈਠਣਾ ਹੈ, ਕਿੱਥੇ ਬਾਈ ਨੇ ਆਉਣਾ, ਸਾਰਾ ਕੱਲ ਨੂੰ ਲੀਕ ਕੇ ਆਪਾਂ ਪਾ ਦੇਣਾ।
ਹਾਂ, ਠੀਕ ਹੈ ਬਾਈ, ਪਾ ਦਾਂਗੇ।
ਤਾਂ ਦੋਸਤੋ, ਤੁਸੀਂ ਨੇ ਵੀਡੀਓ ਦੇ ਵਿੱਚ ਸੁਣਿਆ ਕਿ ਪਿੰਡ ਕੋਟਦੂਨੇ ਦੇ ਸਰਪੰਚ ਨੇ ਕੀ ਕਿਹਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਮੁਖ ਸੰਧੂ, ਜੱਟ ਬਾਬੇ ਟੈਲੀਵਿਜ਼ਨ ਦੇਖ ਰਹੇ ਹੋ।
ਅਗਰ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ, ਨਾਲ ਹੀ ਆਪਣੇ ਚੈਨਲ Khabri Dakia ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਦੋਸਤੋ ਬਾਈ ਭਾਨੇ ਸਿੱਧੂ ਦਾ ਮੁੱਦਾ ਕਈ ਦਿਨਾਂ ਤੋਂ ਚਰਚਾ ਦੇ ਵਿੱਚ ਬਣਿਆ ਹੋਇਆ। 3 ਤਰੀਕ ਨੂੰ ਵੱਡਾ ਇਕੱਠ ਸੀ ਜਿਹੜਾ ਰੱਖਿਆ ਗਿਆ, ਉਦੋਂ ਲੋਕ।
ਧੰਨਵਾਦ, ਰੱਬ ਰਾਖਾ।